ਦੇਖੋ ਜੀ ਬਹੁਤ ਛਲਾਗਾਜੋਗ ਫੈਸਲਾ ਜੋ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਾਹਿਬ ਨੇ ਕੀਤਾ ਹੈ ਕਿ 10 ਲੱਖ ਰੁਪਏ ਤੱਕ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਹੈ ਉਹ ਮੁਫਤ ਮਿਲਣਾ ਤੁਸੀਂ ਦੇਖੋ ਵੀ ਜਦੋਂ ਬਿਜਲੀ ਵਾਲਾ ਕੀਤਾ ਸੀ ਤਾਂ ਉਦੋਂ ਵੀ ਇਹ ਇੱਕ ਬੜਾ ਵੱਡਾ ਫੈਸਲਾ ਸੀ ਕਿ ਬਿਨਾਂ ਪੱਖਪਾਤ ਤੋਂ ਚਾਹੇ ਕੋਈ ਅਮੀਰ ਹੈ ਗਰੀਬ ਹੈ ਲਾ ਵੱਡਿਆਂ ਸਭ ਨੂੰ ਇਹ ਸਹੂਲਤ ਦਿੱਤੀ ਗਈ ਕਿ ਮੁਫਤ ਜਿਹੜੀ 600 ਯੂਨਟ ਬਿਜਲੀ ਉਹ ਦਿੱਤੀ ਗਈ ਤੇ ਜਿਹਦਾ ਅੱਜ ਪੰਜਾਬ ਚ ਹਰ ਇੱਕ ਪਰਿਵਾਰ ਨੂੰ ਫਾਇਦਾ ਹੁੰਦਾ ਹੈਗਾ ਮਤਲਬ ਕਿ ਵੀ 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ ਤੇ ਆਈ ਮਤਲਬ ਕਿ ਇਹ ਉਸ ਤੋਂ ਵੀ ਮੈਂ ਸਮਝਦਾ ਇੱਕ ਵੱਡਾ ਫੈਸਲਾ ਹੈ ਕਿ ਭਾਵੇਂ ਕੋਈ ਗਰੀਬ ਹੈ ਅਮੀਰ ਹੈ ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ ਹਰ ਇੱਕ ਨੂੰ 10 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੇਗਾ ਅੱਜ ਇਹਦੀ ਰਜਿਸਟ੍ਰੇਸ਼ਨ ਤਰੰਤ ਤਰੰਤ ਜਿਲੇ ਚੋਂ ਸ਼ੁਰੂ ਹੋਈ ਹੈ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿਨਾ ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ ਆਪਣੇ ਬੱਚਿਆਂ ਲਈ ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ ਚ ਇਹਨੂੰ ਰਜਿਸਟਰ ਕਰਵਾਓ ਕਿਉਂਕਿ ਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਤੇ ਆਉਣ ਵਾਲੇ ਦਿਨਾਂ ਚ ਇਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਣਾ ਹੈ ਇਹ ਸਰਕਾਰੀ ਹਸਪਤਾਲਾਂ ਚ ਤਾਂ ਸਾਰਾ ਮੁਫਤ ਇਲਾਜ ਹੈ ਹੀ ਹੈ ਪ੍ਰਾਈਵੇਟ ਹਸਪਤਾਲਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਜਿਹੜਾ ਉਹ ਕੀਤਾ ਜਾ ਰਿਹਾ ਸੋ ਇੱਕ ਬਹੁਤ ਵੱਡਾ ਫੈਸਲਾ ਮੈਂ ਪੰਜਾਬ ਸਰਕਾਰ ਨੂੰ ਵਧਾਈ ਦੇਣਾ ਸਰ ਪਬਲਿਕ ਟੂ ਮੈਸੇਜ ਦੇਣਾ ਚਾਹੁੰਦਾ ਹਾਂ ਦੇਖੋ ਮੈਂ ਪਬਲਿਕ ਨੂੰ ਤਾਹੇ ਕਹਿਣਾ ਕਿ ਜੀ ਸਾਰੇ ਜਾ ਕੇ ਰਜਿਸਟਰ ਕਰਵਾਓ ਆਪਣਾ ਆਧਾਰ ਕਾਰਡ ਤੇ ਆਪਣਾ ਵੋਟਰ ਕਾਰਡ ਜਿਹੜਾ ਵੀ ਕੋਈ ਪੰਜਾਬ ਦਾ ਰਹਿਣ ਵਾਲਾ ਕੋਈ ਵੀ ਇਸ ਪਾਲਿਸੀ ਤੋਂ ਜਿਹੜੀ ਸਕੀਮ ਆਈ ਹੈ ਲੋਕਾਂ ਦੇ ਫਾਇਦੇ ਲਈ ਇਹਦੇ ਤੋਂ ਵਾਂਝਾ ਨਾ ਰਹੇ ਇਸ ਕਰਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪਨੇ ਜਿਹੜੇ ਆਉਣ ਵਾਲੇ ਸਮੇਂ 'ਚ ਲੱਗਣੇ ਆ ਤੇ ਕੋਈ ਕੈਂਪ ਵੀ ਛੋਟੀ ਜਿਹੀ ਜਗ੍ਹਾ ਤੇ ਨਹੀਂ ਅੱਜ ਜਿਵੇਂ ਤਰਨਤਾਰ ਚ 128 ਜਗ੍ਹਾ ਤੇ ਕੈਂਪ ਹੈ ਹਰ ਜਗ੍ਹਾ ਤੇ ਪੰਜਾਬ ਚ ਵੀ ਤੁਸੀਂ ਪੈਦਲ ਆਪਣੇ ਘਰੋਂ ਜਾ ਕੇ ਰਜਿਸਟਰ ਕਰਵਾ ਸਕੋ ਤੁਹਾਡੇ ਘਰੋਂ ਇੰਨੀ ਨਹੀਂ ਦੂਰੀ ਤੇ ਜਿਹੜੇ ਕੈਂਪ ਨੇ ਪੂਰੇ ਪੰਜਾਬ ਚ ਲੱਗਣੇ ਆ ਤੇ ਸਾਰੇ ਪੰਜਾਬ ਵਾਸੀ ਜਾਣ ਰਜਿਸਟਰ ਕਰਵਾਉਣ ਤੇ ਇਸ ਸਕੀਮ ਦਾ ਜਿਹੜਾ ਫਾਇਦਾ ਉਹ ਚੱਕ ਲੈ ਸਰ ਆਨਲਾਈਨ ਰਜਿਸਟਰ ਹੋਣੀ ਹੈ ਨੀ ਉੱਥੇ ਜਾ ਕੇ ਜੋ ਮੈਨੂੰ ਪਤਾ ਵੀ ਜਿਹੜਾ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਹੈ ਇੱਕ ਵਾਰੀ ਕੈਂਪਸ ਦੇ ਥਰੂ ਹੀ ਚੱਲ ਰਿਹਾ ਬਾਕੀ ਆਨਲਾਈਨ ਦਾ ਹੋ ਰਿਹਾ ਉਹਨੇ ਜਿਹੜੇ ਸੀਐਮਓ ਸਾਹਿਬ ਨੇ ਉਹ ਜਾਹ ਦੱਸ ਸਕਦੇ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਜਿਹੜਾ ਇਹ ਸਲਾਘਾਯੋਕ ਕਦਮ ਚੱਕਿਆ ਗਿਆ ਵੀ ਹਰ ਇੱਕ ਮੜਕੇ ਦੇ ਬੰਦੇ ਨੂੰ 10 ਲੱਖ ਦਾ ਸਿਹਤ ਬੀਮਾ ਮਿਲੇਗਾ ਇਹ ਬਹੁਤ ਹੀ ਪ੍ਰਸ਼ੰਸਨੇ ਕਦਮ ਹੈ ਕਿਉਂਕਿ ਇਸ ਦੇ ਵਿੱਚ ਨਾ ਤਾਂ ਇਹਨਾਂ ਨੇ ਕੋਈ ਜਾਤੀ ਤੈਅ ਕੀਤੀ ਹੈ ਨਾ ਕੋਈ ਵਰਗ ਤੈ ਕੀਤਾ ਹੈ ਇਹਦੇ ਵਿੱਚ ਹਰ ਕਿਸਮ ਦੇ ਬੰਦੇ ਨੂੰ ਚਾਹੇ ਉਹ ਜਰਨਲ ਹੈ ਚਾਹੇ ਉਹ ਐਸ்சி ਭਾਈਚਾਰਾ ਚਾਹੇ ਉਹ ਬੀਸੀ ਭਾਈਚਾਰਾ ਕੋਈ ਵੀ ਬੰਦਾ ਜੋ ਪੰਜਾਬ ਦਾ ਬਸਨੀਕ ਹੈ ਪੰਜਾਬ ਚੋਂ ਦਾ ਧਾਰਕੜ ਵੋਟਰ ਕਾਰਡ ਬਣਿਆ ਹੋਇਆ ਉਸ ਨੂੰ ਹਰ ਇੱਕ ਨੂੰ 10 ਲੱਖ ਦੀ ਸਹੂਲਤ ਮਿਲੇਗੀ ਔਰ ਜਿੰਨਾ ਕਿ ਮੈਂ ਪਤਾ ਕੀਤਾ ਸੀ ਇਹਦੇ ਵਿੱਚ ਇਹ ਵੀ ਹੈ ਸਰਕਾਰੀ ਹਸਪਤਾਲ ਦਾ ਕਵਰ ਹੋਣਗੇ ਹੋਣਗੇ ਨਾਲ ਇਹਦੇ ਵਿੱਚ ਪ੍ਰਾਈਵੇਟ ਹਸਪਤਾਲ ਵੀ ਕਵਰ ਹੋਣਗੇ ਇਸ ਲਈ ਆਪਾਂ ਨੂੰ ਕਿਤੇ ਵੀ ਹੁਣ ਸਿਹਤ ਬੀਮਾ ਜਿਹੜੇ ਲੋਕ ਕਰਾਉਂਦੇ ਸੀ 22000 ਰੁਪਿਆ ਪ੍ਰੀਮੀਅਮ ਸਾਲ ਦਾ ਭਰਦੇ ਸੀ ਉਹ ਵੀ ਪੜਨ ਦੀ ਲੋੜ ਨਹੀਂ ਇਹ ਸਰਕਾਰ ਨੇ ਬਹੁਤ ਵੱਡਾ ਕਦਮ ਇੱਕ ਚੱਕਿਆ ਤਾਂ ਕਿ ਲੋਕਾਂ ਨੂੰ ਸਿਹਤ ਦਾ ਫਾਇਦਾ ਮਿਲ ਸਕੇ ਲੋਕ ਜਿਹੜੇ ਜਿਵੇਂ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਉਹ ਇਹੀ ਗੱਲਾਂ ਨੂੰ ਕਹਿੰਦੇ ਹੋਏ ਆਈ ਸੀ ਵੀ ਅਸੀਂ ਸਿਹਤ ਸਵਾਮਾ ਤੇ ਸਿੱਖਿਆ ਸਭਾਵਾਂ ਨੂੰ ਮੁੱਦੇ ਮੁੱਦੇ ਮੱਦੇ ਨੇਰ ਰੱਖਦੇ ਹੋਏ ਮੂੜੇ ਆਏ ਆ ਤਾਂ ਪਹਿਲਾਂ ਤੁਸੀਂ ਦੇਖੋ ਸਰਕਾਰ ਬੰਦੇ ਹੀ ਇਹਨਾਂ ਨੇ ਹਰ ਇੱਕ ਵਰਗ ਨੂੰ 600 ਜੂੰਟ ਫ੍ਰੀ ਦਿੱਤਾ ਵੀ 2 ਮਹੀਨੇ 300 ਜੂੰਟ ਸੀ 2 ਮਹੀਨੇ ਦਾ ਬਿਲਕੁਲ 600 ਜੂੰਟ ਕਿਹਾ ਜਾਂਦਾ ਪਰ ਉਹ ਉਹ ਏਡਾ ਮੈਂ ਕਹਿੰਦਾ ਕਦਮ ਇੱਕ ਉਹ ਵੀ ਬਹੁਤ ਵਧੀਆ ਸੀ ਪਰ ਉਸ ਤੋਂ ਵੀ ਵੱਡਾ ਕਦਮ ਹੈ ਜਿਹੜਾ ਆਪਾਂ ਨੂੰ ਸਿੱਖਿਆ ਇਹਨਾਂ ਨੇ ਸਹੇਦਾ ਦਿੱਤਾ ਹੈਗਾ ਤੈ ਇਦਲੀ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਮੈਂ ਹਰ ਇੱਕ ਵਰਗ ਨੂੰ ਅਪੀਲ ਕਰਦਾ ਹਾਂ ਵੀ ਇਸ ਆਪਾਂ ਸਕੀਮ ਦਾ ਵੱਧੋ ਵੱਧ ਫਾਇਦਾ ਚੱਕੀਏ ਵੱਧੋ ਵੱਧ ਰਜਿਸਟ੍ਰੇਸ਼ਨ ਕਰਾਈਏ ਤਾਂ ਕਿ ਆਪਣੇ ਘਰ ਕਦੇ ਰੱਬ ਨਾ ਕਰੇ ਬਿਮਾਰੀ ਆਂਦੀ ਹੈ ਤਾਂ ਆਪਾਂ ਉਹਨੂੰ ਨੇਪੜੇ ਚੜ੍ਹ ਸਕੀਏ ਬਿਮਾਰੀ ਦਾ ਇਲਾਜ ਹੋ ਸਕੇ ਗਰੀਬ ਵਰਗ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ ਇਹ ਗਰੀਬ ਵਰਗ ਨਹੀਂ ਕੋਈ ਵੀ ਵਰਗ ਹੈ ਆਜੀ ਦੀ ਘੜੀ ਇਲਾਜ ਇੰਨੇ ਮਹਿੰਗੀ ਹੈ ਵੀ ਹਰ ਇੱਕ ਨੂੰ ਇਲਾਜ ਕਰਾਉਣਾ ਇੰਨਾ ਮਹਿੰਗਾ ਹੋ ਚੁੱਕਿਆ ਇਲਾਜ ਕਰਾਉਣਾ ਹਰ ਇੱਕ ਲਈ ਪੋਸੀਬਲ ਨਹੀਂ ਹੈ ਤਾਂ ਅੱਜ ਦੀ ਘੜੀ ਜਿਹੜੀ ਇਹ ਸਕੀਮ ਚੱਲੀ ਹੈ ਇਸ ਨੂੰ ਇਸ ਦੇ ਤਹਿਤ ਹਰ ਇੱਕ ਵਰਗ ਦੇ ਲੋਕ ਇਲਾਜ ਕਰਾ ਸਕਣਗੇ ਹਰ ਇੱਕ ਨੂੰ ਇਹ ਸਕੀਮ ਦਾ ਫਾਇਦਾ ਮਿਲੇਗਾ ਜਿਹੜਾ ਹਾਲ ਹੈਲਥ ਕਾਰਡ ਸਰਕਾਰ ਕਿੰਨੀ ਬਣ ਰਿਹਾ ਜੀ ਬਹੁਤ ਵਧੀਆ ਪ੍ਰਾਲਾ ਸਰਕਾਰ ਦਾ ਤੇ ਮੰਨ ਕੇ ਚੱਲੋ ਵੀ ਕੋਈ ਗਰੀਬ ਆ ਕੋਈ ਅਮੀਰ ਆ ਕੋਈ ਰਿਕਸ਼ੇ ਵਾਲਾ ਕੋਈ ਝੁੱਗੀਆਂ ਚੋਂ ਬਣਿਆ ਲਿਆ ਗਰੀਬ ਆ ਜਿਹੜਾ ਹਰ ਇੱਕ ਬੰਦੇ ਨੂੰ ਲਾਭ ਲੈਣਾ ਚਾਹੀਦਾ ਇਹਦਾ ਵੱਤ ਵਦ ਜਿਹੜਾ ਕੋਈ ਇਲਾਜ ਨਹੀਂ ਕਰਾ ਸਕਦਾ 10 ਲੱਖ ਤੱਕ ਦਾ ਮੰਨ ਕੇ ਚੱਲੋ ਕੋਈ ਇਹ ਨਹੀਂ ਹੈਗਾ ਕਿ ਹੁੰਦਾ ਜੀ ਵੀ ਸਰਕਾਰੀ ਚ ਹੁੰਦਾ ਸੀਗਾ ਸਰਕਾਰੀ ਨਹੀਂ ਪ੍ਰਾਈਵੇਟ ਚ ਵੀ ਇਹਦਾ ਇਲਾਜ ਕਰਾ ਸਕਦੇ ਆ ਧੰਨਵਾਦ ਕਰਦੇ ਆ ਆਮ ਆਦਮੀ ਪਾਰਟੀ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਜਿਨ੍ਹਾਂ ਨੇ 10 ਲੱਖ ਵਾਲਾ ਕਾਰਡ ਚਲਵਾਇਆਗਾ ਜਿਨ੍ਹਾਂ ਵਿੱਚ ਗਰੀਬ ਲੋਕਾਂ ਨੂੰ ਬਹੁਤ ਵਧੀਆ ਸਹੂਲਤ ਮਿਲੂਗੀ ਜਿਹੜੇ ਗਰੀਬ ਪਰਿਵਾਰ ਨੇ ਉਹ ਆਪਣਾ ਇਲਾਜ ਨਹੀਂ ਕਰਵਾ ਸਕਦੇ ਉਹ 10 ਲੱਖ ਵਾਲੇ ਕਾਰਡ ਦੇ ਵਿੱਚ ਸਾਰਿਆਂ ਨੂੰ ਸਹੂਲਤ ਮਿਲੂਗੀ ਜੋ ਛੋਟੇ ਆਸ਼ਟਾਨੇ ਗਿਆ ਉਹਨਾਂ ਵਾਸਤੇ ਬਹੁਤ ਹੀ ਫਾਇਦੇਮੰਦ